ਨਵਜੋਤ ਸੰਸਥਾ ਔੜ, ਨਵਜੋਤ ਸਾਹਿਤ ਸੰਸਥਾ ਔੜ।
ਹਾਂਜੀ ਸਰ ਜੀ, ਇਹ ਨਵਜੋਤ ਸਾਹਿਤ ਸੰਸਥਾ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਿਉਂਕਿ ਇਹ ਹਾਕਰ ਭਰਾ ਇੱਦਾਂ ਦੇ ਆ, ਇਹ ਨਾ ਮੀਂਹ ਦੇਖਦੇ, ਨਾ ਹਨੇਰੀ ਦੇਖਦੇ ਆ। ਮੈਂ ਤਾਂ ਚਲੋ ਅਖਬਾਰ ਦੇ ਨਾਲ ਜੁੜਿਆ ਰਹਿੰਦਾ। ਮੈਂ ਇਹ ਵੀ ਦੇਖਿਆ ਕਈ ਵਾਰੀ ਇਹ ਜਦੋਂ ਵਿਆਹ ਵੀ ਹੁੰਦਾ ਇਹਨਾਂ ਦਾ ਕਿਸੇ ਦਾ, ਤਾਂ ਇਹ ਵੀ ਸੁਣਨ 'ਚ, ਮਤਲਬ ਪੜ੍ਹਨ 'ਚ ਆਇਆ ਬਈ ਇਹ ਅਖਬਾਰਾਂ ਵੰਡ ਕੇ ਫੇਰ ਆਪਣੀ ਬਰਾਤ ਨੂੰ ਜਾਂਦੇ। ਇਸ ਕਰਕੇ ਬਹੁਤ ਜ਼ਿਆਦਾ ਮਿਹਨਤੀ ਹੈ। ਜੋ ਅੱਜ ਇਹਨਾਂ ਤੋਂ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਸ਼ਲਾਘਾਯੋਗ ਹੈ। ਮੈਂ ਇਹਦੀ ਪੁਰਜ਼ੋਰ ਸ਼ਲਾਘਾ ਕਰਦਾ ਤੇ ਜੋ ਇਹਨਾਂ ਨੇ ਸਨਮਾਨ ਕੀਤਾ, ਉਹਦੇ ਨਾਲ ਇਹਨਾਂ ਦਾ ਬੜਾ ਮਾਣ ਸਨਮਾਨ ਵੱਧ ਜਾਂਦਾ ਜੀ। ਠੀਕ ਹੈ ਜੀ। ਬਾਕੀ ਮੈਂ ਸਾਰੇ ਪੱਤਰਕਾਰ ਭਾਜੀ, ਅੱਜ ਤੁਸੀਂ ਇਕੱਠੇ ਹੋਏ ਆ, ਮੀਡੀਆ ਤੋਂ ਵੀ ਤੇ ਪ੍ਰਿੰਟ ਮੀਡੀਆ ਤੋਂ ਵੀ, ਤੇ ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜਾ ਯੁੱਧ ਨਸ਼ਾ ਵਿਰੁੱਧ ਆਰੰਭ ਕੀਤਾ ਗਿਆ, ਉਹਦੇ ਵਿੱਚ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਸਹਿਯੋਗ ਚਾਹੁੰਦਾ ਔਰ ਸਾਰਿਆਂ ਨੂੰ ਮੇਰੇ ਵੱਲੋਂ ਖੁੱਲ੍ਹਾ ਕਹਿਣਾ ਵੀ ਤੁਸੀਂ ਖੁੱਲ੍ਹੀਆਂ ਖਬਰਾਂ ਲਾ ਸਕਦੇ ਹੋ। ਵੀ ਤੁਹਾਨੂੰ ਬੰਗਾ ਏਰੀਆ, ਮਤਲਬ ਸਿਟੀ ਮੇਰਾ ਏਰੀਆ ਤਾਂ ਹੈਗਾ ਹੀ ਹੈ, ਤੁਹਾਨੂੰ ਬੰਗਿਆਂ ਦੇ ਵਿੱਚ ਬਹਿਰਾਮ, ਮੁਕੰਦਪੁਰ, ਥਾਣਾ ਸਦਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ, ਪਬਲਿਕ ਨੂੰ ਕਹਿ ਦਿਓ ਵੀ ਸਾਡੇ ਨਾਲ ਬਗੈਰ ਕਿਸੇ ਝਿਜਕ ਤੋਂ ਸਾਂਝੀ ਕਰ ਸਕਦੇ ਆ ਔਰ ਆਪਾਂ ਉਹਨਾਂ ਦਾ ਪੂਰਾ ਪੂਰਾ ਸਾਥ ਦੇਵਾਂਗੇ। ਇਸ ਕਰਕੇ ਕਿਉਂਕਿ ਆਪਾਂ ਰਲ ਮਿਲ ਕੇ ਹਮਲਾ ਮਾਰਨਾ ਇਹ, ਤੇ ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਹੈਗੀ ਤੇ ਇਸ ਕਰਕੇ ਇਹਨਾਂ ਤੋਂ ਬਚੀ ਰਹੋ।
ਠੀਕ ਹੈ। ਹਾਂਜੀ ਮਜਾਰੀ ਸਾਹਿਬ, ਅੱਜ ਸਾਹਿਤ ਸੰਸਥਾ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਜਿਹੜੇ ਅਗਨੌਲੇ ਪੱਤਰਕਾਰ ਹੁੰਦੇ, ਇਹ ਵੀ ਪ੍ਰੈਸ ਹੀ ਆ ਆਪਣੀ, ਇਹਨਾਂ ਨੂੰ ਤੁਸੀਂ ਐਡਾ ਬੜਾ ਸਨਮਾਨ ਦਿੱਤਾ, ਕੀ ਕਹਿਣਾ ਚਾਹੁੰਦੇ ਜੀ?
ਕਿਉਂਕਿ ਕਿਸੇ ਵੀ ਸੁਨੇਹੇ ਨੂੰ ਜਿਹੜਾ ਪੈਦਾ ਕਰਨਾ, ਉਹਦੀ ਚੇਤਨਾ ਲਿਆਉਣੀ, ਉਹ ਅਲੱਗ ਵਿਸ਼ਾ, ਪਰ ਉਹ ਸੁਨੇਹੇ ਨੂੰ ਘਰ ਘਰ ਪਹੁੰਚਾਉਣਾ, ਜਿਹੜੀ ਉਹਦੀ ਲੜੀ ਵਿੱਚ ਜਿਹੜੇ ਬੰਦੇ ਭੂਮਿਕਾ ਨਿਭਾਉਂਦੇ ਆ, ਤੇ ਉਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਥੋੜ੍ਹੀ ਆ। ਅੱਜ ਇਸੇ ਸ਼ਲਾਘਾ ਕਰਨ ਲਈ ਜਾਂ ਉਹਨਾਂ ਦਾ ਮਾਣ ਸਨਮਾਨ ਕਰਨ ਲਈ ਅਸੀਂ ਥਾਣਾ ਸਿਟੀ ਬੰਗਾ ਦੇ ਵਿਹੜੇ ਵਿੱਚ ਇਕੱਠੇ ਹੋਏ ਆ, ਸਮੂਹ ਪੱਤਰਕਾਰ ਭਾਈਚਾਰਾ। ਅਸੀਂ ਇਹ ਉਪਰਾਲਾ ਜਿਹੜਾ ਨਵਜੋਤ ਸਾਹਿਤ ਸੰਸਥਾ ਔੜ ਵੱਲੋਂ ਕੀਤਾ ਤੇ ਥਾਣਾ ਮੁਖੀ ਸ਼੍ਰੀ ਵਰਿੰਦਰ ਕੁਮਾਰ ਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਆ ਤੇ ਅਸੀਂ ਸਾਰਿਆਂ ਨੇ ਰਲ ਕੇ ਤੇ ਜਿਹੜੇ ਅਖਬਾਰਾਂ ਨੂੰ ਲੈ ਕੇ ਘਰ ਘਰ ਜਾ ਕੇ ਹਾਕਰ ਲੈ ਕੇ ਜਾਂਦੇ ਆ, ਉਹ ਸੁਨੇਹਾ ਜਿਹੜਾ ਆ ਖਬਰਾਂ ਦਾ, ਉਹ ਰਚਨਾਵਾਂ ਦਾ ਸੁਨੇਹਾ ਲੈ ਕੇ ਘਰ ਘਰ ਜਾਂਦੇ ਆ, ਉਹਨਾਂ ਅਸੀਂ ਹਾਕਰਾਂ ਦਾ ਮਾਣ ਸਨਮਾਨ ਕਰਨ ਲਈ ਅੱਜ ਸਵਖਤੇ ਜਿਹੜਾ 5 ਵਜੇ ਇੱਥੇ ਬੰਗਾ ਸਿਟੀ ਥਾਣੇ ਦੇ ਵਿਹੜੇ 'ਚ ਇਕੱਠੇ ਹੋਏ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਜਿਹੜਾ ਮਈ ਦਿਵਸ ਆ, ਇਹਦੀਆਂ ਭਾਵਨਾਵਾਂ ਨੂੰ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਸਲਾਮ।
ਇਹਨਾਂ ਦੀ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਮੀਂਹ, ਹਨੇਰੀ, ਹਰ ਤਰ੍ਹਾਂ ਦੇ ਵਿੱਚ ਜਾਂਦੇ ਇਹ।
ਦੇਖੋ, ਜਿਹੜੀ ਕਿਰਤ ਗੱਲ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਜਿਹੜੀ ਕਿਰਤ ਦੀ ਗੱਲ ਆ, ਕੋਈ ਵੀ ਜਿਹੜੀ ਚੀਜ਼ ਆ, ਉਹ ਕਿਰਤ ਤੋਂ ਬਿਨਾਂ ਸੰਪੂਰਨ ਨਹੀਂ ਹੁੰਦੀ। ਸੋ ਜਿਹੜਾ ਕਿਰਤ ਪੱਖੋਂ ਇਹਨਾਂ ਦਾ ਯੋਗਦਾਨ ਆ, ਚਾਹੇ ਇਹਨਾਂ ਦੇ ਨਿੱਜੀ ਜਿੰਨੇ ਵੀ ਰੁਝੇਵੇਂ ਕਿਉਂ ਨਾ ਹੋਣ, ਪਰ ਉਹ ਕਿਰਤ ਦੀ ਭੂਮਿਕਾ ਨਿਭਾਉਣ ਤੋਂ ਕਦੇ ਵੀ ਇਹ ਪਿੱਛੇ ਨਹੀਂ ਹਟਦੇ, ਚਾਹੇ ਉਹ ਮੌਸਮ ਦੀ ਗੱਲ ਹੋਵੇ, ਚਾਹੇ ਉਹ ਪਰਿਵਾਰਕ ਰੁਝੇਵਿਆਂ ਦੀ ਗੱਲ ਹੋਵੇ, ਪਰ ਇਹਨਾਂ ਦੀ ਭੂਮਿਕਾ ਹਮੇਸ਼ਾ ਜਿਹੜੀ ਸਾਰਥਕ ਰਹੀ ਹੈ।
ਇਹ ਅਗਨੌਲੇ ਹੀ ਰਹਿੰਦੇ ਪਹਿਲਾਂ ਤੋਂ?
ਤੇ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ।
ਹਾਂਜੀ, ਬਸ ਅਸੀਂ, ਕਿਉਂਕਿ ਜਦੋਂ ਆਪਾਂ ਕਿਸੇ ਦਾ ਮਾਣ ਸਨਮਾਨ ਕਰਦੇ ਹਾਂ, ਕਿਸੇ ਨੂੰ, ਉਹਨੂੰ ਨਵਾਂ ਉਤਸ਼ਾਹ ਮਿਲਦਾ, ਤੇ ਇਹ ਮਾਣ ਸਨਮਾਨ ਇਹਨਾਂ ਦਾ ਮਾਣ ਸਨਮਾਨ ਨਹੀਂ, ਇੱਕ ਸੱਚੀ ਕਿਰਤ ਦਾ ਮਾਣ ਸਨਮਾਨ ਹੈ।
ਜਿਹੜਾ ਰੁਝਾਨ ਅੱਜ ਕੱਲ੍ਹ ਅਖਬਾਰ ਲੈ ਕੇ ਪੜ੍ਹਨ ਦਾ ਘਟਦਾ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਿਉਂਕਿ ਜਦੋਂ ਸੋਸ਼ਲ ਮੀਡੀਆ ਦਾ ਦੌਰ ਭਾਰੂ ਹੋਇਆ, ਉਦੋਂ ਤੋਂ ਬੇਸ਼ੱਕ ਜਿਹੜਾ ਪ੍ਰਿੰਟ ਮੀਡੀਆ ਪ੍ਰਭਾਵਿਤ ਹੋਇਆ, ਪਰ ਇਸ ਪ੍ਰਭਾਵਿਤ ਮਾਹੌਲ ਦੇ ਵਿੱਚ ਵੀ ਅਸੀਂ ਦਾਦ ਦਿੰਦੇ ਹਾਂ ਪ੍ਰਿੰਟ ਮੀਡੀਆ ਦੀ ਕਿ ਉਹ ਲਗਾਤਾਰ ਜਿਹੜੀ ਆਪਣੀਆਂ ਸੇਵਾਵਾਂ ਨਿਭਾਉਣ ਲਈ ਲੱਗਾ ਹੋਇਆ।
ਕੀ ਸੁਨੇਹਾ ਦੇਣਾ ਚਾਹੁੰਦੇ ਜੀ ਅੱਜ ਦੇ ਦਿਨ?
ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਵੀ ਆਪਾਂ ਜਿਹੜਾ ਮੀਡੀਆ ਆ ਤੇ ਜਿਹਨੂੰ ਆਪਾਂ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਦੇ ਹਾਂ, ਤੇ ਇਹਦੇ ਨਾਲ ਜੁੜਨਾ, ਇਹਨੂੰ ਉਤਸ਼ਾਹਤ ਕਰਨਾ, ਇਹਨਾਂ ਹਮੇਸ਼ਾ ਸਾਨੂੰ ਹਾਮੀ ਭਰਨੀ ਚਾਹੀਦੀ ਹੈ।
ਮਈ ਦਿਵਸ ਤੇ ਕੀ ਕਹਿਣਾ ਚਾਹੁੰਦੇ ਹੋ?
ਮਈ ਦਿਵਸ ਤੇ ਇਹ ਆ ਵੀ ਅਸੀਂ ਕਹਿੰਦੇ ਹਾਂ ਵੀ ਕਿਰਤ ਦਾ ਜਿਹੜਾ ਮਾਣ ਸਨਮਾਨ ਹੋਣਾ ਚਾਹੀਦਾ, ਤੇ ਕਿਉਂਕਿ ਜਿਹੜਾ ਸਮਾਜ ਦਾ ਜਿਹੜੀ ਪ੍ਰਸਥਿਤੀ ਆ, ਉਹਦੀ ਸੁਧਾਰਨ ਵਿੱਚ, ਉਹਦੀ ਸਾਰਥਕਤਾ ਵਿੱਚ ਜਿਹੜੀ ਕਿਰਤ ਦਾ ਵੱਡਾ ਯੋਗਦਾਨ ਹੈ, ਸੋ ਕਿਰਤ ਨੂੰ ਹਮੇਸ਼ਾ ਸਲਾਮ ਕਰਨੀ ਚਾਹੀਦੀ ਹੈ।
ਇਹ ਕਿੰਨੇ ਕਾਮਿਆਂ ਦਾ ਸਨਮਾਨ ਕੀਤਾ ਜੀ?
ਅੱਜ ਜਿੰਨੇ ਵੀ ਬੰਗਾ ਵਿੱਚ ਏਜੰਸੀਆਂ ਜਿਹੜੀਆਂ ਚਾਹੇ ਹੁਣ ਮੌਜੂਦਾ ਚੱਲਦੀਆਂ, ਚਾਹੇ ਪਹਿਲੀਆਂ ਚੱਲ ਚੁੱਕੀਆਂ, ਅਸੀਂ ਸਾਰਿਆਂ ਨੂੰ ਯਾਦ ਕੀਤਾ ਅੱਜ ਦੇ ਮੌਕੇ ਤੇ, ਕਿਉਂਕਿ ਹਰ ਇੱਕ ਦੀ ਵੱਡੀ ਭੂਮਿਕਾ ਆ। ਸੋ ਅਸੀਂ ਸਾਰਿਆਂ ਦਾ ਅੱਜ ਮਾਣ ਸਨਮਾਨ ਇੱਥੇ ਕੀਤਾ।
ਠੀਕ ਹੈ ਜੀ, thank you. ਹਾਂਜੀ ਜੱਸਲ ਸਾਹਿਬ।
ਅੱਜ ਨਵਜੋਤ ਸਾਹਿਤ ਸੰਸਥਾ ਔੜ ਦਾ ਜਿਹੜਾ ਇਹ ਉਪਰਾਲਾ ਹੈ, ਮੈਂ ਸਮਝਦਾ ਕਿ ਇਹ ਬਹੁਤ ਵੱਡਾ ਉਪਰਾਲਾ ਸੀ। ਜਦੋਂ ਅਸੀਂ ਸਵੇਰੇ ਸਾਰੇ ਸੁੱਤੇ ਪਏ ਹੁੰਦੇ ਆ ਘਰਾਂ ਦੇ ਵਿੱਚ, ਪਰ ਜਿਹੜੇ ਸਾਡੇ ਹਾਕਰ ਭਰਾ ਹੈ, ਉਹ ਸਾਨੂੰ ਅਖਬਾਰਾਂ ਜਿਹੜੀਆਂ ਉਹ ਘਰ ਘਰ ਪਹੁੰਚਾਉਂਦੇ ਆ। ਸ਼ਬਦਾਂ ਦਾ ਜਿਹੜਾ ਸੁਨੇਹਾ ਸਾਡੇ ਤੱਕ ਪਹੁੰਚਦਾ ਹੈ, ਇਹਦੇ ਨਾਲ ਵਿਗਿਆਨਕ ਚੇਤਨਾ ਦਾ ਪਸਾਰ ਹੁੰਦਾ ਹੈ। ਤੇ ਮੈਂ ਸਮਝਦਾ ਕਿ ਇਹ ਉਹਨਾਂ ਦਾ ਸਾਡੇ ਵੱਲੋਂ ਬਹੁਤ ਮਾਮੂਲੀ, ਮੈਂ ਕਹੂੰਗਾ ਕਿ ਸਾਡੀ ਕੋਸ਼ਿਸ਼ ਸੀ ਕਿ ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾਵੇ। ਮੇਰਾ ਖਿਆਲ ਹੈ ਵੀ ਪੰਜਾਬ 'ਚ ਇਹ ਪਹਿਲਾ ਹੀ ਉਪਰਾਲਾ ਹੋ ਸਕਦਾ ਹੈ।
ਹਾਂਜੀ। ਕੋਈ ਕਵਿਤਾ ਰਾਹੀਂ ਕੋਈ
ਨਹੀਂ ਸਰ, ਕਵਿਤਾ ਨਹੀਂ ਹੈ।
ਹੋਰ ਕੋਈ ਮੈਸੇਜ?
ਬਸ ਮੈਸੇਜ ਇਹ ਹੈ ਕਿ ਸਾਨੂੰ ਕਿਰਤ ਦਾ, ਜਿੱਦਾਂ ਅਸੀਂ ਸੋਚਿਆ ਸਾਡੇ ਦਿਲਾਂ 'ਚ ਵੀ ਕਿਰਤ ਦਾ ਸਨਮਾਨ ਹੋਣਾ ਚਾਹੀਦਾ, ਉੱਦਾਂ ਹੀ ਸਾਨੂੰ ਸਾਰਿਆਂ ਨੂੰ ਹੀ ਜਿਹੜਾ ਇਹ ਕਿਰਤ ਦਾ ਸਨਮਾਨ ਕਰਨਾ ਚਾਹੀਦਾ। ਤੇ ਮੈਂ ਥਾਣਾ ਮੁਖੀ ਸ਼੍ਰੀ ਵਰਿੰਦਰ ਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਆਪਣੇ ਵਿਹੜੇ ਜਿਹੜੀ ਉਹ ਖੁੱਲ੍ਹੀ ਜਗ੍ਹਾ ਦਿੱਤੀ ਹੈ, ਸਾਨੂੰ ਆਸ਼ੀਰਵਾਦ ਦਿੱਤਾ ਹੈ ਜੀ।
ਹਾਂਜੀ, ਹਾਂਜੀ। ਹਾਂਜੀ, ਪਟਵਾਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਜੀ ਤਰੰਨੁਮ ਦਾ?
ਸਤਿਕਾਰਯੋਗ ਸਾਥੀਓ, ਵੀਰੋ, ਇਹ ਲਾਈਨਾਂ ਜਿਹੜੀਆਂ ਮੈਂ ਪੇਸ਼ ਕਰਨ ਜਾ ਰਿਹਾ, ਇਹ ਕਾਮਰੇਡ ਤਾਰਾ ਸਿੰਘ ਨੇ, ਜੋ ਕਿ ਯੂਕੇ ਵਿੱਚ ਰਹਿ ਰਹੇ ਨੇ, ਉਹਨਾਂ ਨੇ ਲਿਖੀਆਂ ਸਨ। ਅੱਜ ਦਾ ਦਿਨ 1 ਮਈ ਜਿਹੜਾ ਮਜ਼ਦੂਰ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਅੱਜ ਇਹ ਜਿਹੜਾ ਮਜ਼ਦੂਰ ਕੀ ਕਹਿ ਰਿਹਾ ਹੈ?
ਹਾਂਜੀ।
ਮਈ ਦਾ ਦਿਹਾੜਾ ਮਜ਼ਦੂਰਾਂ ਦਾ ਤਿਉਹਾਰ ਏ, ਜੱਗ ਦਿਆਂ ਵੇਲੜਾਂ ਨੂੰ ਸਾਡੀ ਏ ਵੰਗਾਰ ਏ।
ਮਈ ਦਾ ਦਿਹਾੜਾ ਮਜ਼ਦੂਰਾਂ ਦਾ ਤਿਉਹਾਰ ਏ, ਜੱਗ ਦਿਆਂ ਵੇਲੜਾਂ ਨੂੰ ਸਾਡੀ ਏ ਵੰਗਾਰ ਏ, ਮਈ ਦਾ ਦਿਹਾੜਾ। ਭਾਵੇਂ ਕੋਈ ਗੋਰਾ ਹੈ, ਭਾਵੇਂ ਕੋਈ ਕਾਲਾ ਹੈ, ਜੱਗ ਵਿੱਚ ਦੇਖੋ ਅੱਜ ਸਾਡਾ ਬੋਲ ਬਾਲਾ ਹੈ। ਜੱਗ ਵਿੱਚ ਦੇਖੋ ਅੱਜ ਸਾਡਾ ਬੋਲ ਬਾਲਾ ਹੈ। ਕੋਨਾ ਕੋਨਾ ਗਲੀ ਗਲੀ ਗੂੰਜਦਾ ਬਾਜ਼ਾਰ ਏ। ਜੱਗ ਦਿਆਂ ਵੇਲੜਾਂ ਨੂੰ ਸਾਡੀ ਏ ਵੰਗਾਰ ਏ, ਮਈ ਦਾ ਦਿਹਾੜਾ। ਉੱਠਿਆ ਸੀ ਅੜਕੇ ਸ਼ਿਕਾਗੋ ਦੇ ਸ਼ਹਿਰ ਚੋਂ, ਬਣਿਆ ਏ ਭਾਂਬੜ ਅੱਜ ਲੁੱਟ ਕੇ ਹੀ ਕਹਿਰ ਚੋਂ। ਧਰਤੀ ਤੇ ਹੋਇਆ ਅੱਜ ਏਸ ਦਾ ਪਸਾਰ ਏ, ਧਰਤੀ ਤੇ ਹੋਇਆ ਅੱਜ ਏਸ ਦਾ ਪਸਾਰ ਏ। ਜੱਗ ਦਿਆਂ ਵੇਲੜਾਂ ਨੂੰ ਸਾਡੀ ਏ ਵੰਗਾਰ ਏ, ਮਈ ਦਾ ਦਿਹਾੜਾ।
Thank you. ਹਾਂਜੀ, ਤੁਹਾਡਾ ਕੀ ਨਾਂ ਜੀ?
ਸਤਿੰਦਰ ਕੁਮਾਰ ਜੀ।
ਇਹ ਕਿਹੜਾ ਪਿੰਡ ਤੁਹਾਡਾ?
ਕਜਲਾ ਰੋਡ, ਫਿਜ਼ੀਕਲ ਪਾਰਕ।
ਅੱਛਾ ਜੀ, ਅੱਜ ਤੁਹਾਡਾ ਸਨਮਾਨ ਹੋਇਆ, ਕੀ ਕਹਿਣਾ ਚਾਹੁੰਦੇ, ਵਧੀਆ ਲੱਗਦਾ?
ਹਾਂਜੀ, 2009 ਦੇ ਵਿੱਚ ਕੰਮ ਸ਼ੁਰੂ ਕੀਤਾ ਸੀ।
ਅੱਛਾ ਜੀ।
ਉਸ ਵੇਲੇ ਮੈਂ 9th class 'ਚ ਸੀਗਾ।
ਅੱਛਾ।
ਤੇ ਹੁਣ 2025 'ਚ ਵੀ ਕਰ ਰਿਹਾ, ਹਾਲੇ 15 ਸਾਲ ਹੋ ਗਏ।
ਅੱਛਾ।
ਤੇ ਮਤਲਬ ਕਿ ਕਰ ਰਹੇ ਹਾਂ ਹਾਲੇ ਵੀ।
ਕਿੱਦਾਂ ਲੱਗਦਾ ਕੰਮ ਕਰਕੇ?
ਹਾਂਜੀ, ਵਧੀਆ ਲੱਗਦਾ ਜੀ। ਸਵੇਰੇ ਸਵੇਰੇ ਦੀ ਡਿਊਟੀ ਹੁੰਦੀ 2 ਘੰਟੇ ਦੀ, ਉਸ ਤੋਂ ਬਾਅਦ ਜੋ ਮਰਜ਼ੀ ਕਰੋ ਜੀ ਆਪਣਾ।
ਹਾਂਜੀ, ਹਾਂਜੀ।
ਹਾਂਜੀ, ਫਿਰ ਉਸ ਤੋਂ ਬਾਅਦ ਮੈਂ ਸਪੇਅਰ ਪਾਰਟ ਦਾ ਕੰਮ ਕਰਦਾ ਸੁਖਦੇਵ ਮੋਟਰ ਤੇ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ ਤੁਸੀਂ ਜਦ ਘਰਾਂ ਦੇ ਵਿੱਚ ਜਾਂਦੇ ਅਖਬਾਰ 'ਚ?
ਖੁਸ਼ੀ ਹੁੰਦੀ ਜੀ ਆਪਣੇ ਆਪ ਨੂੰ ਜੀ, ਵੀ ਅਸੀਂ ਆਪ ਆਪਣਾ ਕੰਮ ਕਰਦੇ ਹਾਂ, ਪੇਰੈਂਟਸ ਨੂੰ ਅਸੀਂ ਇੰਨਾ ਦੁਖੀ ਨਹੀਂ ਕਰਦੇ।
ਕਿੰਨੇ ਵਜੇ ਤੜਕੇ ਉੱਠਦੇ ਹੋ?
5 ਵਜੇ ਉੱਠ ਖੜ੍ਹੀਦਾ ਜੀ।
ਠੀਕ ਹੈ। ਕਿੰਨੇ ਕੁ ਪਿੰਡਾਂ 'ਚ ਜਾਂਦੇ ਤੁਸੀਂ?
ਮੇਰੇ ਕੋਲ ਇੱਧਰ ਫਗਵਾੜਾ ਰੋਡ ਹੈ, ਸੋਤਰਾ ਰੋਡ ਹੈ।
ਠੀਕ ਹੈ।
ਤੇ ਤੁੰਗਲ ਗੇਟ ਹੈ, ਸਾਰ ਗੇਟ ਹੈ ਤੇ ਬੇਦੀਆਂ ਮੁਹੱਲਾ ਹੈ।
ਠੀਕ ਹੈ।
ਹਾਂਜੀ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਅੱਜ?
ਮੈਂ ਤਾਂ ਇਹ ਕਹੂੰਗਾ ਜੀ, ਆਪਣੀ ਆਪਣੀ ਡਿਊਟੀ ਕਰਨ, ਕਿ ਕੋਈ ਨਸ਼ੇ ਪੱਤੇ ਵੱਲ ਨੂੰ ਨਾ ਜਾਵੇ, ਤੋ ਆਪਣਾ ਕੰਮ ਕਰਨ, ਆਪਣੇ ਘਰਦਿਆਂ ਦਾ ਦੇਖਣ ਤੇ ਫੈਮਿਲੀ ਆਪਣੀ ਖੁਸ਼ ਰੱਖਣ।
Thank you.